ਦੀ ਗਹਿਰਾਈ ਤੋਂ ਧੰਨਵਾਦ ਕਰਦਾ। ਅੱਜ ਮੇਰੇ ਦਾਦਾ ਜੀ ਸਾਹਿਬ ਪ੍ਰਤਾਪ ਸਿੰਘ ਕੈਰੋ, ਉਹਨਾਂ ਦਾ ਅੱਜ ਬਰਸੀ ਸੀ। ਅਸੀਂ ਸਵੇਰੇ ਮੱਥਾ ਟੇਕ ਕੇ ਘਰੇ ਅਰਦਾਸ ਕਰਕੇ ਤੁਰੇ ਕਿ ਸੱਚੇ ਪਾਤਸ਼ਾਹ, ਅਸੀਂ
ਉਹ ਮੁੜਨੀ ਵੇਖੋ, ਵੇਖੋ, ਮੁੜਨੀ ਨਹੀਂ, ਗਾੜੀ ਗੱਡੀ ਆ, ਗੱਡੀ ਲੱਗੀ ਗਾੜੀ।
ਉਹਨਾਂ ਦਾ ਸੋਚ ਸੀ, ਬਣਾ ਕੇ ਗਏ ਸਨ। ਜਦੋਂ ਪੰਜਾਬ ਟੁੱਟਿਆ ਹੋਇਆ ਦੇਸ਼ ਟੁੱਟ ਕੇ ਇੱਧਰ ਆਇਆ ਸੀ ਤੇ ਅਸੀਂ ਦੁਬਾਰਾ ਜਿਹੜਾ ਹੁਣ ਇਹ ਕੰਮ ਇਹੋ ਜਿਹਾ ਹੋਇਆ ਹੋਇਆ, ਇਹਨੂੰ ਦੁਬਾਰਾ ਸਹੀ ਕਰ ਸਕੀਏ। ਇਹ ਸੱਚੇ ਪਾਤਸ਼ਾਹ ਸਾਡੇ ਤੇ ਮਿਹਰ ਵਾਲਾ ਹੱਥ ਰੱਖਿਓ ਕਿ ਅਸੀਂ ਇਸ ਨੂੰ ਪੂਰਨ ਬਣਾ ਪਾਈਏ। ਦੇਖੋ, ਮੈਂ ਅੱਜ ਇੱਥੇ ਤੁਹਾਡੇ ਨਾਲ ਲੰਬੀ ਗੱਲ ਨਹੀਂ ਕਰਨੀ, ਪਰ ਬਲਕਿ ਪ੍ਰਭਾਵਿਤ ਹੋ ਗਿਆ ਆਪ ਜੀ ਦੇ ਪਿਆਰ ਦੇ ਨਾਲ। ਇਹ ਆਪਾਂ ਤੁਹਾਡੇ ਸਾਰਿਆਂ ਦੇ ਪਿਆਰ ਸਦਕਾ ਮੈਂ ਅੱਜ ਜਾਣ ਕੇ ਡਿਵੈਲਪਮੈਂਟ ਗਿਣਾਉਣ ਲੱਗ ਜਾ ਤਾਂ ਗਲਤ ਹੋਊਗਾ। ਤੁਹਾਨੂੰ ਪਤਾ ਵੀ ਆਪਾਂ ਕੀ ਕਰ ਸਕਦੇ ਹਾਂ। ਇਹ ਹੈ ਜੀ ਕਿ ਜਿੰਨਾ ਆਪਾਂ ਉਹ ਅਗਲਾ ਵੇਲਾ ਜਿਹੜਾ ਆਊਗਾ, ਇਹਦੇ ਵਿੱਚ ਤੁਹਾਡੀ ਇਵੇਂ ਹੀ ਪਿਆਰ ਬਣਿਆ ਰਵੇ ਤੇ ਆਪਾਂ ਵੱਧ ਚੜ੍ਹ ਕੇ ਜਿਹੜੇ ਬੱਚੇ ਗੁੰਮਰਾਹ ਹੋਏ ਨੇ, ਜਿਹੜਾ ਜਿਹੜਾ ਨਸ਼ਾ ਜਿਹੜਾ ਨਸ਼ਾ ਜਿਹੜਾ ਨਸ਼ਾ ਹੈ, ਇਸ ਨੂੰ ਆਪਾਂ ਕਾਬੂ ਕਰ ਲਈਏ ਤਾਂ ਆਪਾਂ ਸਮਝਾਂਗੇ ਕਿ ਆਪਾਂ ਬੜੀ ਵੱਡੀ ਜੰਗ ਜਿੱਤ ਗਏ ਹਾਂ। ਇਹ ਆਪਣੀ ਇੱਕ ਵੱਡਾ ਇਹ ਕਰ ਲਈਏ, ਜਿਹੜੇ ਬੱਚੇ ਬਾਹਰ ਜਾ ਰਹੇ ਨੇ ਉਹਨਾਂ ਦੇ ਬਜਾਏ ਤੇ ਬੇਰੋਜ਼ਗਾਰੀ ਦੂਰ।